ਆ ਇੱਕ ਪਿੰਨੀ ਤੁਹਾਡੇ ਸਰੀਰ ਨੂੰ ਪੂਰਾ ਮਜ਼ਬੂਤ ਕਰਦੀ ਕੋਈ, ਜਿਨ੍ਹਾਂ ਨੂੰ ਕੈਲਸ਼ੀਅਮ ਦੀ ਘਾਟ ਆ ਜਾਂ ਹੱਡਾਂ ਪੈਰਾਂ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੁੰਦਾ ਗਾ ਜਾਂ ਜਿਵੇਂ ਬੱਚਿਆਂ ਦਾ ਵਾਧਾ ਵਿਕਾਸ ਹੋ ਰਿਹਾ, ਉਹਨਾਂ ਵਾਸਤੇ ਜਿਹੜੀ ਪਿੰਨੀ ਆਪਾਂ ਬਣਾਵਾਂਗੇ ਬਹੁਤ ਫਾਇਦਾ ਕਰਦੀ ਆ। ਇਹਨਾਂ ਪਿੰਨਾਂ ਨੂੰ ਬਣਾਉਣ ਲਈ ਆਪਾਂ ਲਵਾਂਗੇ ਜੀ 2 ਕੌਲੀਆਂ ਮਖਾਣੇ ਦੀਆਂ, ਜਿਹੜੀਆਂ ਕਿ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਇਹਨਾਂ ਨੂੰ ਪੂਰਾ ਰੋਸਟ ਕਰਕੇ ਵਧੀਆ ਕੁਰਕਰੀਆਂ ਕਰ ਲੈਣੀਆਂ ਨੇਗੀਆਂ, ਤਾਂ ਜੋ ਇਹ ਵਧੀਆ ਭੁੰਨ ਕੇ ਤਿਆਰ ਹੋ ਜਾਣ। 3-4 ਮਿੰਟ ਆਪਾਂ ਇਹਨਾਂ ਨੂੰ ਪ੍ਰੋਪਰ ਚੰਗੇ ਤਰੀਕੇ ਨਾਲ ਪਕਾ ਲਿਆ ਸੀਗਾ, ਭੁੰਨ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਅੱਧੀ ਕੌਲੀ, ਇਹ ਆਪਾਂ ਛੋਟੀ ਲਈ ਹੋਈ ਹੈਗੀ, ਇਹ ਆਪਾਂ ਲਿਆ ਜੀ ਸਾਬੂਦਾਨਾ। ਇਹਨੂੰ ਵੀ ਆਪਾਂ ਪੈਨ ਵਿੱਚ ਪਾ ਕੇ ਕੋਈ ਘਿਓ ਨਹੀਂ ਪਾਉਣਾ ਹੈਗਾ, ਇਹਨਾਂ ਦਾ ਆਪਾਂ ਕੋਈ ਕਲਰ ਨਹੀਂ ਚੇਂਜ ਕਰਨਾ, ਸਿਰਫ 3-4 ਮਿੰਟ ਵਾਸਤੇ ਪਕਾ ਲੈਣਾ ਗਾ। ਤੇ ਇਹਨਾਂ ਨੂੰ ਵੀ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਇਹਨਾਂ ਦਾ ਆਪਾਂ ਜਿਹੜਾ ਪਾਊਡਰ ਤਿਆਰ ਕਰਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ 1 ਚਮਚ ਘਿਓ ਦਾ, ਇਹਨੂੰ ਆਪਾਂ ਗਰਮ ਕਰ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਡਰਾਈ ਫਰੂਟ, ਜਿਹੜੇ ਕਿ ਆਪਾਂ ਕਾਜੂ, ਬਦਾਮ, ਅਖਰੋਟ ਤੇ ਮਗਜ਼ ਲਏ ਹੋਏ ਨੇ। ਮਗਜ਼ ਆਪਾਂ 4-5 ਪ੍ਰਕਾਰ ਦੇ ਲੈ ਸਕਦੇ ਆਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਪ੍ਰੋਪਰ ਰੋਸਟ ਕਰ ਲੈਣਾ। ਤਾਂ ਇੱਧਰ ਬੱਚੇ ਵੀ ਕਹਿ ਰਹੇ ਸੀ ਵੀ ਜਲਦੀ ਮੰਮਾ ਬਣਾ ਕੇ ਦਿਓ, ਭੁੱਖ ਲੱਗੀ ਹੈ, ਖਾਣੇ ਨੇਗੇ, ਕਿਉਂਕਿ ਬੱਚਿਆਂ ਨੂੰ ਬੇਹੱਦ ਪਸੰਦ ਆਉਣਗੇ। ਤੇ ਉਸ ਤੋਂ ਬਾਅਦ ਜਦੋਂ ਇਹ ਰੋਸਟ ਹੋ ਗਏ ਸੀ ਸਾਰੇ ਡਰਾਈ ਫਰੂਟ, ਤਾਂ ਆਪਾਂ ਇੱਕ ਕੌਲੀ ਵਿੱਚ ਕੱਢ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਲਈ ਹੋਇਆ ਜੀ ਇੱਕ ਕੌਲੀ ਸ਼ੱਕਰ, ਗੁੜ ਕੁਛ ਵੀ ਲੈ ਸਕਦਾ, ਆਪਾਂ ਗੁੜ ਲਿਆ ਹੋਇਆ ਇੱਕ ਕੌਲੀ ਤੇ ਅੱਧੀ ਕੌਲੀ ਪਾਣੀ ਦੀ ਪਾ ਕੇ ਇਧਰ ਆਪਾਂ ਰੱਖ ਦਾਂਗੇ ਚਾਸਨੀ ਬਣਨ ਵਾਸਤੇ। ਤੇ ਨਾਲ ਦੀ ਨਾਲ ਜਿਹੜਾ ਆਪਾਂ ਸਾਬੂਦਾਨਾ ਰੋਸਟ ਕੀਤਾ ਸੀਗਾ, ਉਹਦਾ ਆਪਾਂ ਪਾਊਡਰ ਤਿਆਰ ਕਰ ਲਾਂਗੇ। ਬਿਲਕੁਲ ਇਹਨੂੰ ਪ੍ਰੋਪਰ ਮਿਕਸੀ ਨੂੰ ਹੌਲੀ ਹੌਲੀ ਚਲਾਉਂਦੇ ਹੋਏ ਵਧੀਆ ਜਿਹੜਾ ਪਾਊਡਰ ਆ ਉਹ ਆਪਾਂ ਬਣਾ ਲੈਣਾ। ਨਾਲ ਹੀ ਆਪਾਂ ਇੱਕ ਕੌਲੀ ਲਈ ਹੋਈ ਹੈ ਜੀ ਭੁੱਜੇ ਛੋਲੇ, ਇਹਨਾਂ ਨੂੰ ਵੀ ਪਾ ਕੇ ਚੰਗੇ ਤਰੀਕੇ ਨਾਲ ਆਪਾਂ ਜਿਹੜਾ ਇਹਨਾਂ ਦਾ ਪਾਊਡਰ ਆ ਉਹ ਆਪਾਂ ਤਿਆਰ ਕਰ ਲੈਣਾ ਗਾ। ਸੋ ਛੋਲੇ ਜਿਹੜੇ ਇਹਨਾਂ ਵਿੱਚ ਵੀ ਬਹੁਤ ਤਾਕਤ ਹੁੰਦੀ ਆ, ਸੋ ਬੱਚਿਆਂ ਵਾਸਤੇ, ਸਾਰਿਆਂ ਵਾਸਤੇ ਬਹੁਤ ਹੀ ਫਾਇਦਾ ਕਰਦੇ ਨੇਗੇ। ਉਸ ਤੋਂ ਬਾਅਦ ਜਿਹੜੇ ਮਖਾਣੇ ਲਏ ਨੇ ਜੀ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪਾਊਡਰ ਤਿਆਰ ਕਰ ਲਾਂਗੇ। ਤੁਹਾਨੂੰ ਪਤਾ ਵੀ ਮਖਾਣਿਆਂ 'ਚ ਬਹੁਤ ਹੀ ਕੈਲਸ਼ੀਅਮ, ਆਇਰਨ ਤੇ ਫਾਈਬਰ ਨਾਲ ਭਰਪੂਰ ਹੁੰਦੇ ਨੇ, ਬਹੁਤ ਹੀ ਆਪਾਂ ਨੂੰ ਐਨਰਜੀ ਦਿੰਦੇ ਨੇਗੇ। ਉਸ ਤੋਂ ਬਾਅਦ ਜਿਹੜੀ ਚਾਸਨੀ ਆ ਉਹ ਵੀ ਬਣ ਕੇ ਬਿਲਕੁਲ ਤਿਆਰ ਹੋ ਗਈ ਸੀ। ਇਸ ਪ੍ਰਕਾਰ ਇੱਕ ਤਾਰ ਵਾਲੀ ਜਿਹੜੀ ਚਾਸਨੀ ਆ ਉਹ ਆਪਾਂ ਬਣਾ ਕੇ ਤਿਆਰ ਕਰ ਲੈਣੀ ਹੈਗੀ। ਗੈਸ ਆਪਾਂ ਬੰਦ ਕਰ ਦੇਣਾ ਜੀ ਤੇ ਜਿਹੜਾ ਆਪਾਂ ਪਾਊਡਰ ਬਣਾਇਆ ਸੀ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇਸ ਪੈਨ ਵਿੱਚ ਆਪਾਂ, ਮਤਲਬ ਕੜਾਹੀ ਵਿੱਚ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਮਿਕਸ ਕਰ ਲਾਂਗੇ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਸਕਦੇ ਆਂਗੇ ਵੀ ਵਧੀਆ ਜਿਹੜੇ ਆਪਣੇ ਪਿੰਨੀਆਂ ਬਣ ਕੇ ਤਿਆਰ ਹੋ ਜਾਣ। ਘਿਓ ਆ ਜਿਹੜਾ ਤੁਸੀਂ ਵੱਧ ਘੱਟ ਇਹਦੇ ਵਿੱਚ ਪਾ ਸਕਦੇ ਹੋ, ਕਈ ਵਾਰ ਇਹ ਸੁੱਕ ਭਰੂਰਾ ਜਿਹਾ ਲੱਗੇ ਤਾਂ ਆਪਾਂ ਇਹਦੇ ਵਿੱਚ ਗਰਮ ਕਰਕੇ ਘਿਓ ਪਾ ਸਕਦੇ ਹਾਂ। ਅਦਰਵਾਈਜ਼ ਇਸ ਪ੍ਰਕਾਰ ਹੀ ਮਤਲਬ ਜਿੰਨਾ ਜਿੰਨਾ ਆਪਾਂ ਸਾਰੀਆਂ ਚੀਜ਼ਾਂ ਦੱਸੀਆਂ, ਉਹਦੇ ਨਾਲ ਜਿਹੜੀਆਂ ਪਰਫੈਕਟ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਸਾਰੇ ਆਪਾਂ ਜਿਹੜੇ ਰੋਸਟ ਕਰੇ ਸੀ ਡਰਾਈ ਫਰੂਟ ਪਾ ਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਕਰ ਲਿਆ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਇਹਦੀਆਂ ਪਿੰਨੀਆਂ ਉਹ ਵੱਟਣੀਆਂ ਸਟਾਰਟ ਕਰਦੇ ਸੀ। ਜ਼ਿਆਦਾ ਠੰਡਾ ਨਹੀਂ ਕਰਨਾ ਹੈਗਾ, ਕਿਉਂਕਿ ਫਿਰ ਤਾਂ ਇਹ ਜਿਹੜੀਆਂ ਪਿੰਨੀਆਂ ਉਹ ਜੁੜਨੀਆਂ ਨਹੀਂ ਹੈਗੀਆਂ। ਇਸ ਕਰਕੇ ਗਰਮ ਗਰਮ ਹੀ ਵੱਟ ਲੈਣੇ ਵੀ ਜਿਹੜੇ ਆਪਣੇ ਹੱਥ ਸਹਿ ਸਕਣ। ਤੇ ਜਿਹੜੀਆਂ ਪਿੰਨੀਆਂ ਉਹ ਬਣਾ ਕੇ ਆਪਾਂ ਤਿਆਰ ਕਰ ਲੈਣੇ ਤੇ ਕਿਸੇ ਵੀ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਇਹਨੂੰ, ਤੇ ਆਪਾਂ ਫਰਿੱਜ 'ਚ ਵੀ ਰੱਖ ਸਕਦੇ, ਬਾਹਰ ਵੀ ਰੱਖ ਸਕਦੇ ਹਾਂ, ਨਹੀਂ ਖਰਾਬ ਹੁੰਦੀਆਂ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇਗੀਆਂ। ਸਵੇਰੇ ਸ਼ਾਮ ਆਪਾਂ ਬੱਚਿਆਂ ਨੂੰ ਜਾਂ ਸਾਰੇ ਜਿਹੜੇ ਪਰਿਵਾਰ ਦੇ ਫੈਮਿਲੀ ਮੈਂਬਰ ਨੇ ਸਾਰੇ ਇੱਕ ਖਾ ਸਕਦੇ ਨੇ ਦੁੱਧ ਦੇ ਨਾਲ, ਬਹੁਤ ਫਾਇਦਾ ਕਰਨੀ ਹੈ। ਸੋ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।